ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਆਂ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ MSD DHURKOT YouTube channel ਅਤੇ Facebook page. ਮੈਂ ਤੁਹਾਡਾ ਮਨਜਿੰਦਰ ਧਾਲੀਵਾਲ। ਸੋ ਦੋਸਤੋ, ਸਾਵਣ ਮਹੀਨਾ ਚੱਲ ਰਿਹਾ, ਤੀਆਂ ਦੇ ਦਿਨ ਚੱਲਦੇ ਨੇ, ਜਿਹੜੇ ਤਿਉਹਾਰਾਂ ਦੇ ਦਿਨ ਨੇ ਕਹਿ ਸਕਦੇ ਹਾਂ। ਸੋ ਜਿਹੜੀ ਥੋੜ੍ਹੇ ਦਿਨਾਂ ਦੇ ਬਾਅਦ ਰੱਖੜੀ ਦਾ ਤਿਉਹਾਰ ਆਉਣਾ। ਸੋ ਤਿਉਹਾਰਾਂ ਦੇ ਦਿਨ ਨੇ ਤੀਆਂ ਦੇ। ਪਿੰਡ ਪਿੰਡ ਜਿਹੜੀਆਂ ਤੀਆਂ ਮਨਾਈਆਂ ਜਾ ਰਹੀਆਂ ਨੇ, ਉਸੇ ਕੜੀ ਤਹਿਤ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਸਾਡੇ ਪਰਮ ਮਿੱਤਰ ਬਾਈ ਮੱਖਣ ਰੂੜੇਕੇ, ਜੋ ਕਿ ਲੱਖੋਵਾਲ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ। ਸੋ ਉਹਨਾਂ ਨੇ ਪਿਛਲੇ ਸਾਲ ਦੀ ਤਰ੍ਹਾਂ, ਕਿਉਂਕਿ ਐਤਕੀ ਦੀ ਵਾਰ ਦੂਸਰਾ ਜਿਹੜਾ ਤੀਆਂ ਦਾ ਮੇਲਾ ਆਪਣੇ ਘਰ, ਆਪਣੇ ਬਲਬਲੇ ਤੇ ਆਪਣੇ ਖਰਚੇ ਤੇ ਜਿਹੜਾ ਕਰਵਾਇਆ। ਸੋ ਉੱਥੇ ਕੁੜੀਆਂ ਚਿੜੀਆਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਕੱਤਰ ਹੋਈਆਂ। ਵੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਨੇ ਰੰਗ ਬਰੰਗੀਆਂ ਜਿਹੜੀਆਂ ਵੰਨਗੀਆਂ, ਜਿਵੇਂ ਕਿ ਪੁਰਾਤਨ ਵਿਰਸਾ, ਚਰਖੇ, ਪੱਖੀਆਂ, ਚੱਕੀਆਂ ਆਦਿਕ ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਨੱਚ ਟੱਪ ਕੇ ਜਿਹੜਾ ਗਿੱਧਾ, ਬੋਲੀਆਂ ਆਦਿਕ ਜਿਹੜਾ ਕਿ ਕੁੜੀਆਂ ਚਿੜੀਆਂ ਵੱਲੋਂ ਪਾਇਆ ਗਿਆ। ਵੇਖ ਰਹੇ ਹੋ ਤੁਸੀਂ ਵੀਡੀਓ ਨੂੰ, ਤੇ ਕਿੱਦਾਂ ਦੀ ਲੱਗੀ ਵੀਡੀਓ, ਕਿੱਦਾਂ ਦੀਆਂ ਲੱਗੀਆਂ ਬੋਲੀਆਂ ਜਾਂ ਹੋਰ ਵੰਨਗੀਆਂ। ਵੇਖ ਸਕਦੇ ਹੋ ਚੱਕੀਆਂ, ਚਰਖੇ ਆਦਿਕ, ਜਿਹੜੇ ਇਹਨਾਂ ਮੁਟਿਆਰਾਂ ਵੱਲੋਂ ਜਿਹੜਾ ਪੁਰਾਤਨ ਵਿਰਸਾ ਉਹ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਸੋ ਤਦ ਤੱਕ ਦਿਓ ਇਜਾਜ਼ਤ, ਤਦ ਤੱਕ ਤੁਹਾਡੇ ਲਈ ਕੋਈ ਹੋਰ ਨੈਕਸਟ ਜਿਹੜੀਆਂ ਤੀਆਂ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਤੇ ਦੱਬ ਕੇ ਕਰ ਦਿਓ ਫਿਰ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ, ਤੇ ਦਿਖਾਉਣੇ ਤੁਹਾਨੂੰ ਮੁਟਿਆਰਾਂ ਦਾ ਗਿੱਧਾ, ਭੰਗੜਾ, ਬੋਲੀਆਂ ਆਦਿ।
ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ। ਮਾਂ ਦਾ ਬੁਲਾਇਆ ਵੇ ਤੂੰ ਹੱਸ ਹੱਸ ਬੋਲਦਾ। ਮਾਂ ਦਾ ਬੁਲਾਇਆ ਵੇ ਤੂੰ ਹੱਸ ਹੱਸ ਬੋਲਦਾ। ਮੇਰਾ ਬੁਲਾਇਆ ਪੈਣਾ ਭੱਜ ਕੇ ਵੇ, ਤੈਨੂੰ ਕੁੱਟੇ ਨਾ ਸੰਦੂਕਾਂ ਉਹਨੇ ਸੱਦ ਕੇ ਵੇ।
ਪੁਰਾਂ ਦਾ ਕੱਲ੍ਹ ਮੈਂ ਵਿਆਹੀ ਅੱਜ ਨੋ ਪੁਰਾਂ, ਕੱਲ੍ਹ ਮੈਂ ਵਿਆਹੀ ਅੱਜ ਨੋ ਪੁਰਾਂ।
ਵੇ ਮੈਂ ਤੇਰੀ ਬੇਬੇ ਮੇਰੇ ਨਾਲ ਲੜਦੀ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ। ਆਪ ਤਾਂ ਖਾਂਦਾ ਕਣਕ ਬਾਜਰਾ, ਮੈਨੂੰ ਦਿੰਦਾ ਮੱਕੀ ਦੀ। ਮੈਂ ਟੱਲੀ ਵਾਂਗੂ ਛਣਕਦੀ, ਮੈਂ ਟੱਲੀ ਵਾਂਗੂ ਛਣਕਦੀ, ਮੈਂ ਟੱਲੀ ਵਾਂਗੂ ਛਣਕਦੀ, ਮੈਂ ਟੱਲੀ ਵਾਂਗੂ ਛਣਕਦੀ। ਜੇ ਮੁੰਡਿਆ ਮੈਨੂੰ ਝੂਟ ਸਮਾਉਣਾ, ਸੂਟ ਸਮਾ ਦੇ। ਕਾਲਾ ਮੁੰਡਿਆ ਵੇ ਮੈਨੂੰ ਨੱਚਦੀ ਨੂੰ ਲੱਗਦਾ, ਕਾਲਾ ਮੁੰਡਿਆ ਵੇ ਮੈਨੂੰ ਨੱਚਦੀ ਨੂੰ ਲੱਗਦਾ, ਕਾਲਾ ਮੁੰਡਿਆ। ਜੇ ਮੁੰਡਿਆ ਮੈਨੂੰ ਝੂਟ ਸਮਾਉਣਾ, ਸੂਟ ਸਮਾ ਦੇ। ਨਾਭੀ ਮੁੰਡਿਆ ਵੇ ਮੈਂ ਤਾਂ ਤੇਰੇ ਕਮਰੇ ਦੀ ਚਾਬੀ, ਮੁੰਡਿਆ ਵੇ ਮੈਂ ਤਾਂ ਤੇਰੇ ਕਮਰੇ ਦੀ ਚਾਬੀ। ਜੇ ਮੁੰਡਿਆ ਮੈਨੂੰ ਸੂਟ ਸਮਾਉਣਾ, ਸੂਟ ਸਮਾ ਦੇ। ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡਿਆ ਵੇ ਮੇਰੀ।
ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਆਂ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ।
ਤੈਨੂੰ ਦੇ ਛੇੜੂ ਮੱਝੀਆਂ ਨਾ ਛੇੜੀਂ, ਆਪੇ ਦੇਖ ਜੀ ਛੇੜੂ ਮੱਝੀਆਂ ਨਾ ਛੇੜੀਂ, ਆਪੇ ਦੇਖ ਜੀ ਛੇੜੂ ਮੱਝੀਆਂ ਨਾ ਛੇੜੀਂ, ਆਪੇ ਦੇਖ ਜੀ ਛੇੜੂ ਮੱਝੀਆਂ।
ਕੱਸੀ ਨੂੰ ਜਾਵੇ, ਕੱਸੀ ਦਾ ਪਾਣੀ ਜਾਵੇ ਇੱਕ ਨੂੰ, ਚੁਕਾਏ ਭਾਗ ਬੰਨੇ ਕੜਾ ਸਿੱਖ ਨੂੰ, ਚੁਕਾਏ ਭਾਗ ਬੰਨੇ ਕੜਾ ਸਿੱਖ ਨੂੰ।
ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਣਾਂ ਦੇ ਵਿੱਚ ਪਿੰਡਾ, ਕਸੁੰਨੀਏ ਦੀ ਮਿੰਨਤ ਕਰਾਂ, ਪੇਕੇ ਜਾਣ ਨਾ ਦਿੰਦਾ। ਕਸੁੰਨੀਏ ਦੀ ਮਿੰਨਤ ਕਰਾਂ, ਪੇਕੇ ਜਾਣ ਨਾ ਦਿੰਦਾ, ਕਸੁੰਨੀਏ ਦੀ ਮਿੰਨਤ ਕਰਾਂ। ਵੇ ਮੈਂ ਚੁੱਲ੍ਹੇ ਦੀ ਮਿੱਟੀ, ਨੀ ਮੈਂ ਹਾਰੇ ਦੀ ਮਿੱਟੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ।
ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ, ਬਈ ਇੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ
ਫੁਲਕਾਰੀ, ਵੀ ਇੱਧਰੋਂ ਰੁਮਾਲ ਹਿੱਲਿਆ, ਇੱਧਰੋਂ ਹਿੱਲੇ।
ਨੀ ਤੂੰ ਨੱਚ, ਨੀ ਤੂੰ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਬੂਰ ਵੇ ਨਾ ਮਾਰ ਜ਼ਾਲਮਾ, ਪੇਕੇ ਚੰਦਰੀ ਦੇ ਦੂਰ ਰਮਾਲ ਮਾਰਨਾ, ਪੇਕੇ ਚੰਦਰੀ ਦੇ ਦੂਰ।
ਚੰਦ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਵੱਡੇ ਵੀਰ ਨੂੰ। ਸੱਸ ਮੇਰੀ ਨੇ ਜੁੱਤੀ ਸਵਾਈ, ਹੇਠ ਲਵਾਈਆਂ ਖੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਇਹ ਦਿਨ
ਖੇਡਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਣਾਨਾਂ ਬੁਰੀਆਂ। ਦੀ ਟੁੱਟ ਗਈ ਡੋਰ ਕੁੜੀਓ, ਪੈਣਾ ਵਸਣ ਵੀਰਾਂ ਦੇ ਜ਼ੋਰ ਕੁੜੀਓ, ਪੈਣਾ ਵਸਣ ਵੀਰਾਂ ਦੇ ਜ਼ੋਰ ਕੁੜੀਓ। ਆਉਂਦੇ ਵੀਰੇ ਦੀ ਲੋਈ ਸੁਣੀ ਦੀ, ਜਾਂਦੇ ਵੀਰੇ ਦਾ ਕੇਸ, ਵੀਰਾ ਲੈ ਚੱਲ ਵੇ, ਖੜੀ ਬਗਾਨੇ ਦੇਸ ਵੀਰਾ ਲੈ ਚੱਲ ਵੇ, ਖੜੀ ਬਗਾਨੇ ਦੇਸ ਵੀਰਾ ਲੈ ਚੱਲ ਵੇ। ਜਾਂਦੇ ਵੀਰ ਦੀ ਲੋਈ ਸੁਣੀ ਦੀ, ਆਉਂਦੇ ਵੀਰੇ ਦੀ ਲੋਈ, ਵੀਰਾ ਲੈ ਚੱਲ ਵੇ, ਤੈਨੂੰ ਦੇਖ ਕੇ ਰੋਈ, ਵੀਰਾ ਲੈ ਚੱਲ ਵੇ।
ਵੱਡੇ ਵੀਰ ਨੂੰ।
ਤੇ ਆਵਾਂ ਜਾਵਾਂਗੇ ਵੱਡੇ ਵੀਰ ਦੀ ਧਾਰੀ ਪਾਰੀ, ਛੋਟੇ ਆਵਾਂ ਜਾਵਾਂਗੇ। ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਉਹਦਾ ਆਉਣਾ ਜਾਣਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਜਿਹਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ, ਮਾਵਾਂ।
ਇਸ ਪਿੰਡ ਦੀਆਂ ਕੁੜੀਆਂ ਵੇਖ ਲਓ, ਅੱਲ੍ਹੜ ਤੇ ਮੁਟਿਆਰਾਂ ਵੀ ਘੱਗਰੇ ਦੇ ਲਸ਼ ਲਸ਼ ਕਰਦੇ। ਗੋਟਾ ਮਾਰੇ ਲਿਸ਼ਕਾਰਾ, ਲਿਸ਼ਕਾਰਾ ਨੱਚ ਲੈ ਮੋਰਨੀਏ, ਪੰਜ ਪਤਾਸੇ 12 ਨੱਚ ਲੈ ਮੋਰਨੀਏ, ਪੰਜ ਪਤਾਸੇ 12 ਨੱਚ ਲੈ ਮੋਰਨੀਏ, ਪੰਜ ਪਤਾਸੇ 12।
ਉੱਚੀਆਂ ਤੇ ਲੰਮੀਆਂ ਜੱਟੀਆਂ ਪੰਜਾਬ ਦੀਆਂ, ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ ਨੀ, ਅੱਜ ਗਿੱਧੇ ਵਿੱਚ ਪੜਤ ਪਾਉਣਗੀਆਂ ਨੀ, ਅੱਜ ਗਿੱਧੇ ਵਿੱਚ ਪੜਤ ਪਾਉਣਗੀਆਂ ਨੀ, ਅੱਜ ਗਿੱਧੇ ਵਿੱਚ ਪੜਤ।
ਮੈਨੂੰ ਕਹਿੰਦਾ ਬੱਕਰੀ ਜੇਠਾ ਸੂਰਮਿਆ, ਭੀੜੀ ਗਲੀ ਵਿੱਚ ਟੱਕਰੀ ਵੇ ਜੇਠਾ ਸੂਰਮਿਆ, ਭੀੜੀ ਗਲੀ ਵਿੱਚ ਟੱਕਰੀ ਵੇ ਜੇਠਾ ਸੂਰਮਿਆ, ਭੀੜੀ ਗਲੀ ਵਿੱਚ ਟੱਕਰੀ ਵੇ ਜੇਠਾ ਸੂਰਮਿਆ।
ਹੁਣ ਜੇਠ ਚੱਲ ਪਿਆ, ਸਾਉਣ ਆ ਗਿਆ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ, ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ, ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ, ਜੇਠ
ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ ਗੁੜ ਦਾ ਗੱਟਾ। ਮੈਂ ਵੀ ਦਿਓਰ ਕੁੱਟਣਾ, ਲਾਉਣਾ ਬੀੜੀ ਦਾ ਵੱਟਾ। ਮੈਂ ਵੀ ਦਿਓਰ ਕੁੱਟਣਾ, ਲਾਉਣਾ ਬੀੜੀ ਦਾ ਵੱਟਾ।
ਦਿਓਰ ਮੇਰੇ ਨੇ ਚੁਬਾਰਾ ਪਾਇਆ, ਦਿਓਰ ਮੇਰੇ ਨੇ ਚੁਬਾਰਾ ਪਾਇਆ, ਤਿੰਨ ਭਾਂਤ ਦੀਆਂ ਇੱਟਾਂ ਲਾਈਆਂ, ਚਾਰ ਭਾਂਤ ਦਾ ਗਾਰਾ, ਜੇ ਮੇਰੀ ਹਾਂ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਜੇ ਮੇਰੀ ਹਾਂ ਵੱਜ ਜੇ।
ਗਹਾਰਾ ਕੁੜੀਓ ਸੌਂਕੀ ਨੀ, ਸੌਂਕੀ ਫਿਰੇ ਕੁਮਾਰਾ, ਕੁੜੀਓ ਸੌਂਕੀ ਨੀ, ਸੌਂਕੀ ਫਿਰੇ ਕੁਮਾਰਾ।
ਇੱਥੇ ਕੁੜੀਓ ਆਪਾਂ ਖੜੀਆਂ, ਇੱਥੇ ਚਿੜੋਂ ਗਹਾਰਾ, ਕੁੜੀਓ ਸੌਂਕੀ ਦੇ, ਸੌਂਕੀ ਦੇ ਨਾਂ ਨੋ ਨਾਰਾ, ਸੌਂਕੀ ਦੇ, ਸੌਂਕੀ ਦੇ ਨਾਂ ਨੋ ਨਾਰਾ, ਕੁੜੀਓ ਸੌਂਕੀ ਦੇ, ਸੌਂਕੀ ਦੇ।
ਜਿੱਥੇ ਕੁੜੀਓ ਆਪਾਂ ਖੜੀਆਂ, ਜਿੱਥੇ ਕੁੜੀਓ ਆਪਾਂ, ਇੱਥੇ ਹੋਰ ਕੋਈ ਨਾ। ਜਿਹਦੀ ਸੱਸ ਮਟਿਆਰ ਉਹਦਾ ਜ਼ੋਰ ਕੋਈ ਨਾ, ਜਿਹਦੀ ਸੱਸ ਮਟਿਆਰ ਉਹਦਾ ਜ਼ੋਰ ਕੋਈ ਨਾ, ਮਟਿਆਰ ਉਹਦਾ ਜ਼ੋਰ।
ਸਾਡੇ ਵਾਲੀ ਤਾਂ ਦੀ ਟੋਰ ਮੁੰਡਿਆ।
ਲੱਗ ਜਾਵੇ ਮੈਥੋਂ ਛੋਟਿਆ ਮੇਰਾ ਵੀਰ ਨਾ, ਤੈਨੂੰ ਮੇਰੀ ਉਮਰ ਲੱਗ ਜਾਵੇ, ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਤੀਆਂ ਨੂੰ ਮਨਾਉਣ ਵਾਲਿਆ, ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਤੀਆਂ ਨੂੰ ਮਨਾਉਣ ਵਾਲਿਆ।
ਤੜਕ ਕੇ ਲਿਆਈ ਵੇ, ਰੋਟੀ ਖਾ ਲਾ ਸੋਟੇ ਦੇ ਬਰਾ।
ਜੇ ਤੂੰ ਮੇਰੀ ਹੁੰਦੀ ਕਾਂਟਿਆਂ ਵਾਲੀ ਨਾਰ ਨੀ, ਮਾਰਦਾ ਗੰਡਾਸੇ ਟੋਟੇ ਕਰ ਦਿੰਦਾ ਚਾਰ ਨੀ। ਤੂੰ ਤਾਂ ਲੱਗਦੀ ਵੱਡੀ ਭਰਜਾਈ ਨੀ, ਅੱਧੀ ਰਾਤੋਂ ਹਲ ਜੋੜਿਆ, ਰੋਟੀ ਸਿੱਕ ਦੁਪਹਿਰੇ ਆਈ, ਅੱਧੀ ਰਾਤੋਂ ਹਲ ਜੋੜਿਆ, ਰੋਟੀ ਸਿੱਕ
ਹਾਂ, ਤੱਕ ਅਸੀਂ ਮੱਖਣ ਰੋਟੀ ਵੀ ਖਾਣੀ ਹੈ।
ਤੜਕ ਕੇ ਲਿਆਈ ਵੇ, ਰੋਟੀ ਖਾ ਲਾ ਸੋਟੇ ਦੇ ਬਰਾ।
ਜੇ ਤੂੰ ਹੁੰਦੀ ਮੇਰੀ ਕਾਂਟਿਆਂ ਵਾਲੀ ਨਾਰ ਨੀ, ਮਾਰਦਾ ਗੰਡਾਸੇ ਟੋਟੇ ਕਰ ਦਿੰਦਾ ਚਾਰ ਨੀ। ਤੂੰ ਤਾਂ ਲੱਗਦੀ ਵੱਡੀ ਭਰਜਾਈ ਨੀ, ਅੱਧੀ ਰਾਤ ਹਲ ਜੋੜਿਆ, ਰੋਟੀ ਸਿੱਕ ਦੁਪਹਿਰੇ ਆਈ, ਅੱਧੀ ਰਾਤ ਹਲ ਜੋੜਿਆ।
ਦੁਪਹਿਰੇ ਆਈ, ਅੱਧੀ ਰਾਤ ਹਲ ਜੋੜਿਆ, ਵਾਰੇ ਅੱਡ ਬੁੜਾ ਨੂੰ ਰਹਿ ਗਿਆ ਕੋਈ ਕੁੜੀਓ, ਬੁੜਾ ਮਰ ਗਿਆ, ਬੁੜੇ ਨੂੰ ਰਹਿ ਗਿਆ ਕੋਈ ਕੁੜੀਓ।
ਸਾਰੇ ਇਕੱਠੇ ਖੜ੍ਹ ਕੇ ਫੋਟੋ ਕਰਾ ਲਓ।
ਦਾਜ ਦਹੇਜ ਦਾ ਕੀ ਲੈਣਾ ਮੁੰਡਿਓ, ਬੜੀ ਨਾਰ ਉਮਰ ਦਾ। ਲੈਣਾ ਮੁੰਡਿਓ, ਬੜੀ ਨਾਰ ਉਮਰ ਦਾ। ਲੈਣਾ ਮੁੰਡਿਓ, ਬੜੀ ਨਾਰ ਉਮਰ ਦਾ। ਜੇ ਕੁੜੀਏ ਨੀ ਜੰਨੇ ਪਾੜਿਆਂ ਦੀ ਸੱਤਣੀ, ਜੇ ਕੁੜੀਏ ਨੀ ਜੰਨੇ ਪਾੜਿਆਂ ਦੀ ਸੱਤਣੀ, ਪਾੜਿਆਂ ਦੀ ਕਰ ਲੈ ਪੜ੍ਹਾਈ ਕੁੜੀਏ ਨੀ ਜੰਨੇ ਕਾਲਜਾਂ ਚ ਨੱਚਦੀ ਆਈ, ਕੁੜੀਏ ਨੀ ਜੰਨੇ ਕਾਲਜਾਂ ਚ ਨੱਚਦੀ।
ਮੁੱਛਾਂ ਤੇਰੀਆਂ ਹਰੀਆਂ ਭਰੀਆਂ, ਦਾੜ੍ਹੀ ਤੇਰੀ ਹਿੱਲੇ ਦੇਖ। ਤਾੜਾ ਚੱਲੇ ਗੁੜਕੂ ਦੇਖ, ਤਾੜਾ ਚੱਲੇ ਗੁੜਕੂ, ਤਾੜਾ ਚੱਲੇ ਗੁੜਕੂ ਦੇਖ, ਤਾੜਾ ਚੱਲੇ ਗੁੜਕੂ ਦੇਖ, ਤਾੜਾ ਚੱਲੇ ਗੁੜਕੂ ਦੇਖ, ਤਾੜਾ ਚੱਲੇ ਗੁੜਕੂ। ਨਾਲੇ ਪਾਨਾ ਦਿੰਨੀਆਂ, ਦੱਸ ਮੁੰਡਿਆ ਗੋਲੀ ਹੀਰ ਨੂੰ ਚਲਾਉਣੀ, ਦੱਸ ਮੁੰਡਿਆ ਗੋਲੀ ਹੀਰ ਨੂੰ ਚਲਾਉਣੀ, ਦੱਸ ਮੁੰਡਿਆ ਗੋਲੀ ਹੀਰ ਨੂੰ ਚਲਾਉਣੀ, ਦੱਸ ਮੁੰਡਿਆ।
ਚੋਰੀ ਹੋ ਗਈ ਗੁਆਂਢੀਆਂ ਦੇ ਘਰ, ਚੋਰੀ ਹੋ ਗਈ, ਚੋਰੀ ਹੋ ਗਈ। ਰੂੰ ਵੇ ਜੈ ਵੱਢੀ ਦਿਆ, ਵਿੱਚੇ ਸੁਣੀ ਦਾ ਤੂੰ ਵੇ ਜੈ ਵੱਢੀ ਦਿਆ, ਵਿੱਚੇ ਸੁਣੀ ਦਾ ਤੂੰ ਵੇ ਜੈ ਵੱਢੀ ਦਿਆ, ਵਿੱਚੇ ਸੁਣੀ ਦਾ ਤੂੰ। ਨਾਈਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਗਾਂ ਵੇ ਜੈ ਵੱਢੀ ਦਿਆ, ਵਿੱਚੇ ਸੁਣੀ ਤੇਰੀ ਮਾਂ ਵੇ ਜੈ ਵੱਢੀ ਦਿਆ, ਵਿੱਚੇ ਸੁਣੀ ਤੇਰੀ ਮਾਂ ਵੇ ਜੈ ਵੱਢੀ ਦਿਆ, ਵਿੱਚੇ ਸੁਣੀ ਤੇਰੀ ਮਾਂ। ਮੈਨੂੰ ਕਹਿੰਦਾ ਪੇਕੇ ਨੀ ਜਾਂਦੀ ਜਦ ਮੈਂ ਬਾਗੀ ਪੇਕੇ, ਨੀ ਜੈ ਵੱਢੀ ਦਾ ਕਲਸਣਾ ਰੂੜੀਆਂ ਚੜ੍ਹ ਚੜ੍ਹ ਦੇਖੇ, ਨੀ ਜੈ ਵੱਢੀ ਦਾ ਕਲਸਣਾ ਰੂੜੀਆਂ ਚੜ੍ਹ ਚੜ੍ਹ ਦੇਖੇ। ਮੈਨੂੰ ਕਹਿੰਦਾ ਪੇਕੇ ਨੀ ਜਾਂਦੀ ਜਦ ਮੈਂ ਬਾਗੀ ਪੇਕੇ, ਨੀ ਜੈ ਵੱਢੀ ਦਾ ਕਲਸ਼ਣਾ ਵੀਡੀਓ ਕਾਲ ਤੇ ਦੇਖੇ, ਨੀ ਜੈ ਵੱਢੀ ਦਾ ਕਲਸ਼ਣਾ ਵੀਡੀਓ ਕਾਲ। ਆਲੂ ਗੋਭੀ ਗੰਢੇ ਫਾੜੀਆਂ, ਕਣਕ ਮੇਰੇ ਦਾ ਖਾਣਾ, ਬਈ ਛਮ ਛਮ ਕਰਕੇ ਗੜੀ ਚੁਬਾਰੇ ਜੂੜੇ ਹੇਠ ਸਿਰਹਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਕੁੜੀਓ ਮੇਰਾ ਵੀਰਾ ਇੱਕ ਕੁੜੀਓ ਵੀ ਦੱਸ ਮੈਨੂੰ ਦਾ ਇੱਕ ਕੁੜੀਓ।
ਫੌਜ ਚ ਭਰਤੀ ਹੋ ਗਿਆ ਵੀਰ ਨਾ, ਉੱਥੇ ਲੱਗੀ ਲੜਾਈ ਵੇ। ਕਈ ਮਾਵਾਂ ਦੇ ਪੁੱਤ ਮਰ ਜਾਂਦੇ, ਕਈ ਭੈਣਾਂ ਦੇ ਭਾਈ। ਘਰ ਨੂੰ ਆ ਵੀਰਾ, ਭੈਣ ਫਿਰੇ ਕੁਮਲਾਈ, ਘਰ ਨੂੰ ਆ ਵੀਰਾ, ਭੈਣ ਫਿਰੇ ਕੁਮਲਾਈ, ਘਰ ਨੂੰ ਆ ਵੀਰਾ।